ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਤੇ ਤੁਹਾਡਾ ਸਵਾਗਤ ਹੈ। america ਦੇ ਵਿੱਚੋਂ ਡੈਪੂਟੇਸ਼ਨ, america ਦੇ ਵਿੱਚ ਵੀਜ਼ਿਆਂ ਦੀ ਰਿਜੈਕਸ਼ਨ ਇਸ ਸਮੇਂ ਚਰਚਾ ਦਾ ਮੁੱਖ ਵਿਸ਼ਾ ਬਣੇ ਹੋਏ ਨੇ। ਬੇਸ਼ੱਕ ਬਹੁਤੀ ਚਰਚਾ ਪੈਰਲਲ ਇਸ ਗੱਲ ਦੀ ਵੀ ਚੱਲਦੀ ਹੈ ਕਿ ਵਿਸ਼ਵ ਜੰਗ ਦੀ ਮੁਹਾਨ ਤੇ ਬੈਠਾ ਆ, ਪਰ ਇਮੀਗ੍ਰੇਸ਼ਨ ਦੇ ਬਾਰੇ ਜਾਣਕਾਰੀ ਰੱਖਣ ਜਾਂ ਇਮੀਗ੍ਰੇਸ਼ਨ ਦੇ ਵਿੱਚ ਦਿਲਚਸਪੀ ਲੈਣ ਵਾਲੇ ਲੋਕਾਂ ਲਈ ਵੀਜ਼ਿਆਂ ਦਾ ਲੱਗਣਾ, ਨਾ ਲੱਗਣਾ, ਰਿਜੈਕਸ਼ਨ, ਨਵੀਆਂ ਆਪਸ਼ਨਸ, ਇਹਦੇ ਉੱਤੇ ਨਜ਼ਰ ਰਹਿੰਦੀ ਹੈ। ਹੁਣ ਕੁਝ ਨਵੇਂ ਅੰਕੜੇ ਨਿਕਲ ਕੇ ਆਏ ਆ america ਦੇ ਵਿੱਚ ਵੀਜ਼ੇ ਰਿਜੈਕਟ ਕਰਨ ਦੇ ਸਬੰਧ ਦੇ ਵਿੱਚ। ਉਹ ਅੰਕੜੇ ਕੀ ਕਹਿੰਦੇ ਨੇ? ਇਹਦੇ ਤੋਂ ਇਲਾਵਾ ਕੈਨੇਡਾ ਦੇ ਵਿੱਚ ਅਕਸਰ ਇਹ ਹੁਣ ਚਰਚਾ ਆਮ ਹੋ ਗਈ ਹੈ ਕਿ ਗੋਲੀਆਂ ਚੱਲਣਾ, ਐਕਸਟੋਰਸ਼ਨ ਤੇ ਅਪਰਾਧ ਇਹਦੇ ਤੋਂ ਹੁਣ ਅਛੂਤਾ ਨਹੀਂ ਰਿਹਾ ਔਰ ਨਿਤ ਦਿਨ ਦੀਆਂ ਖਬਰਾਂ ਇਹ ਬਣ ਚੁੱਕੀਆਂ ਨੇ ਤੇ ਇੰਜ ਵੀ ਕਿਹਾ ਜਾ ਸਕਦਾ ਕਿ ਇਹਨੂੰ ਆਤਮਸਾਤ ਜਿਹਾ ਵੀ ਕਰ ਲਿਆ ਕੈਨੇਡਾ ਨੇ ਕਿ ਇਹ ਹੁਣ ਵਾਪਰਨਾ ਹੀ ਹੈ। ਪਰ ਇਹਦੇ ਪ੍ਰਤੀ ਸਜਗਤਾ ਤੇ ਥੋੜ੍ਹਾ ਜਿਹਾ ਤੇਜ਼ੀ ਸਰਕਾਰ, ਪ੍ਰਸ਼ਾਸਨ ਤੇ ਪੁਲਿਸ ਵੱਲੋਂ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸੰਦਰਭ ਦੇ ਵਿੱਚ ਕੁਝ ਮੀਟਿੰਗਾਂ ਦਾ ਸਿਲਸਿਲਾ ਚੱਲਿਆ ਇਹਦੇ ਖਿਲਾਫ। ਉਹ ਕਿਹੜੀਆਂ ਮੀਟਿੰਗਾਂ ਨੇ, ਕਿਵੇਂ ਇਸ ਸਭ ਦਾ ਮੁਕਾਬਲਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਇਹਨਾਂ ਨੁਕਤਿਆਂ ਦੇ ਉੱਤੇ ਆਪਾਂ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਪ੍ਰਵੇਸ਼ ਸ਼ਰਮਾ ਜੀ। ਪ੍ਰਵੇਸ਼ ਜੀ, ਜੀ ਆਇਆਂ।
ਮਿਹਰਬਾਨੀ ਜਸਵੀਰ ਜੀ।
ਪ੍ਰਵੇਸ਼ ਜੀ, america ਦੁਨੀਆ ਦੀ ਉਹ ਕੰਟਰੀ ਹੈ ਜਿੱਥੇ ਜਾਣ ਦਾ ਸੁਪਨਾ ਜਿਹੜਾ ਆ ਉਹ ਹਰ ਵਿਅਕਤੀ ਪਾਲਦਾ ਆ ਜਿਹੜਾ america ਦੇ ਵਿੱਚ ਨਹੀਂ ਹੈ।
ਜੀ।
ਈਵਨ ਕਿ ਕੈਨੇਡਾ ਐਨ ਗਵਾਂਢ ਦੇ ਵਿੱਚ ਬੈਠਾ ਆ, ਕੈਨੇਡਾ ਦੇ ਲੋਕ ਵੀ ਆਵਾਜਾਈ ਖੂਬ ਕਰਦੇ ਹੁੰਦੇ ਸੀ america ਦੇ ਵਿੱਚ, ਕਿਉਂਕਿ ਬਾਰਡਰ ਵੀ ਸੌਖਾ ਸੀਗਾ, ਬਾਈ ਰੋਡ ਗਏ ਤੇ ਵਾਪਸ ਆ ਗਏ।
ਜੀ
ਕਈ ਲੋਕ ਤਾਂ ਇੱਦਾਂ ਵੀ ਜਾਂਦੇ ਹੁੰਦੇ ਸੀ ਕਿ ਸਵੇਰ ਨੂੰ ਗਏ, ਘੁੰਮੇ ਫਿਰੇ, ਤੇਲ ਦੀ ਉਹ ਗੱਡੀ ਭਰਾ ਕੇ, ਟੈਂਕ ਭਰਾ ਕੇ ਤੇ ਵਾਪਸ ਆ ਜਾਂਦੇ ਹੁੰਦੇ ਸੀ, ਕਿਉਂਕਿ ਉੱਥੇ ਥੋੜ੍ਹਾ ਜਿਹਾ ਸਸਤਾ ਮਿਲਦਾ ਹੁੰਦਾ ਸੀ, ਗਰੋਸਰੀ ਖਰੀਦ ਲਿਆਉਂਦੇ ਹੁੰਦੇ ਸੀ, ਮਤਲਬ ਇੱਦਾਂ ਦਾ ਸਿਸਟਮ ਹੁੰਦਾ ਸੀ।
ਜੀ ਜੀ।
ਹੁਣ ਕੈਨੇਡਾ ਵਾਲਿਆਂ ਨੇ ਵੀ ਪਿਛਲੇ ਕੁਝ ਸਮੇਂ ਤੋਂ, ਜਦੋਂ ਤੋਂ ਡੋਨਲਡ ਟਰੰਪ ਦਾ ਦੂਜਾ ਕਾਰਜਕਾਲ ਸ਼ੁਰੂ ਹੋਇਆ, ਘਟਾ ਦਿੱਤਾ ਆ। ਚੌਂਤੀ ਪੈਂਤੀ ਪਰਸੈਂਟ ਕਿਹਾ ਜਾ ਰਿਹਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਆਵਾਜਾਈ ਜਿਹੜੀ ਆ ਉਹ ਘਟ ਗਈ ਆ america ਵਾਲੇ ਪਾਸੇ ਨੂੰ। ਚਲੋ ਇਹ ਕਾਰਨ ਕੁਝ ਹੋਰ ਹੋ ਸਕਦੇ, ਪਰ ਜਿੰਨੀ ਸਖਤੀ ਇਮੀਗ੍ਰੇਸ਼ਨ ਨੂੰ ਲੈ ਕੇ ਡੋਨਲਡ ਟਰੰਪ ਨੇ ਅਪਣਾਈ ਹੈ ਔਰ ਉਸ ਸਖਤੀ ਦੇ ਵਿੱਚ ਜਿੱਦਾਂ ਧੜਾ ਧੜ ਵੀਜ਼ੇ ਰੱਦ ਕੀਤੇ ਜਾ ਰਹੇ ਆ, ਉਹ ਮੈਨੂੰ ਲੱਗਦਾ ਕਿ ਧਿਆਨ ਮੰਗਦੀਆਂ ਚੀਜ਼ਾਂ ਨੇ। ਕੁਝ ਨਵੇਂ ਅੰਕੜੇ ਨਿਕਲ ਕੇ ਆਏ, ਉਹ ਕੀ ਕਹਿੰਦੇ ਆ ਅੰਕੜੇ ਔਰ ਉਹਨਾਂ ਅੰਕੜਿਆਂ ਦੇ ਸਾਹਮਣੇ ਆਉਣ ਦੇ ਨਤੀਜੇ ਕੀ ਨਿਕਲ ਸਕਦੇ ਆ ਤੇ ਇਸ ਵੇਲੇ ਦੀਆਂ ਯਥਾ ਸਥਿਤੀਆਂ ਕੀ ਨੇ?
ਇਹ ਨਾ ਇੱਕ ਨਵੀਂ ਫਿਗਰ ਰਿਲੀਜ਼ ਕੀਤੀ ਹੈ ਜੀ ਡਿਪਾਰਟਮੈਂਟ ਆਫ ਸਟੇਟ ਜਿਹੜਾ ਹੈਗਾ ਯੂਨਾਈਟਿਡ ਸਟੇਟਸ ਦਾ, ਕੱਲ੍ਹ ਰਾਤੀ। ਉਹ ਕਹਿੰਦੇ ਵੀ ਜਦੋਂ ਦੇ ਟਰੰਪ ਸਾਹਿਬ ਆਏ ਨੇ, ਅਸੀਂ ਹੁਣ ਤੱਕ ਇੱਕ ਲੱਖ ਬੰਦੇ ਦਾ visa ਰੱਦ ਕਰਤਾ।
ਹੂੰ ਜੀ।
ਇੱਕ ਲੱਖ ਮਤਲਬ ਇਹ ਹੈ ਜੀ ਵੀ ਪੌਣੇ ਇੱਕ ਤਿੰਨ ਸੌ ਦਾ visa ਰੋਜ਼ ਰੱਦ ਹੋਇਆ ਪਰ ਡੇ ਦੋ ਸੌ ਪਝੱਤਰ ਕੁ ਬੰਦੇ, ਦੋ ਸੌ ਚੁਹੱਤਰ ਕੁ ਬੰਦੇ ਬਣਦੇ ਨੇ ਵੀ ਜਿਨ੍ਹਾਂ ਦਾ visa ਰੱਦ ਕੀਤਾ ਗਿਆ ਹੈ।
ਹੂੰ ਜੀ
ਹੁਣ ਇਹਦੇ ਤੋਂ ਐਂ ਲੱਗਦਾ ਵੀ ਜਿਵੇਂ ਜਿਸ ਦਿਨ ਟਰੰਪ ਸਾਹਿਬ ਨੇ ਸਹੁੰ ਚੁੱਕੀ ਹੈ, ਉਸੇ ਦਿਨ ਡਿਪਾਰਟਮੈਂਟ ਆਫ ਸਟੇਟ ਵਾਲਿਆਂ ਨੇ ਮਤਲਬ ਕਿ ਇੱਕ ਬੈਂਚ ਤੇ ਬੰਦਾ ਬਿਠਾਤਾ ਵੀ ਭਾਈ ਉਹਨੂੰ ਟਾਰਗੇਟ ਦੇਤਾ ਵੀ ਰੋਜ਼ ਭਾਈ ਤੈਂ ਤਿੰਨ ਚਾਰ ਸੌ ਬੰਦਾ ਰੋਜ਼ ਭੜਕਾਉਣਾ ਹੈ।
ਹੂੰ ਜੀ।
ਹੁਣ ਉਹ ਪੌਣੇ ਤਿੰਨ ਸੌ ਬੰਦੇ ਦਾ visa ਰੋਜ਼ ਰਿਜੈਕਟ ਕਰਦਾ ਰਿਹਾ ਜੀ, ਇੱਕ ਲੱਖ ਤੇ ਫਿਗਰ ਪਹੁੰਚ ਗਈ। ਤੇ ਉਹਨਾਂ ਨੇ ਨਾ ਕੱਲ ਬੜੀ ਮਤਲਬ ਕਿ ਇੱਕ ਪ੍ਰਾਊਡ ਜੀ ਫੀਲਿੰਗ ਨਾਲ ਉਹ ਨੀਚੇ ਟਰੰਪ ਸਾਹਿਬ ਦੀ ਫੋਟੋ ਲਾ ਕੇ, ਜਿਹਦੇ ਤੇ ਟਰੰਪ ਸਾਹਿਬ ਐ ਹੱਥ ਜਾ ਕਰੀ ਖੜੇ ਨੇ ਵੀ ਜਿਵੇਂ ਕੋਈ ਬਾਹਲੀ ਵੱਡਾ ਮਾਰਕਾ ਮਾਰ ਲਿਆ ਹੁੰਦਾ ਹੈ, ਵੀ ਉਹ ਐ ਜੇ ਉਹਨਾਂ ਨੇ ਰਿਲੀਜ਼ ਕਰੀ ਹੈ ਫਿਗਰ ਜੀ।
ਜੀ
ਇਹਦੇ ਚ ਉਹ ਕਹਿੰਦੇ ਵੀ ਮਤਲਬ ਕਿ ਅੱਠ ਹਜ਼ਾਰ ਦਾ ਸਟੂਡੈਂਟ ਹੈ ਜੀ ਤੇ ਪੱਚੀ ਸੌ ਇਹਦੇ ਚ ਨਾ ਸਪੈਸ਼ਲਾਈਜ਼ਡ ਵੀ ਹੈਗੇ ਨੇ ਵਰਕਰ ਜਿਹੜੇ ਜਿਹੜੇ ਹਾਈਲੀ ਸਕਿਲਡ ਆਪਾਂ ਜਿਨ੍ਹਾਂ ਨੂੰ ਕਹਿੰਦੇ ਆ ਵੀ america ਜਿਨ੍ਹਾਂ ਨੂੰ ਬੁਲਾਉਂਦਾ ਹੈ ਜੀ ਉਹ ਵੀ ਇਹ ਚ ਹੈਗੇ ਨੇ।
ਜੀ, ਜੀ,
ਇਹਦੇ ਚ ਨਾ ਕੱਲ ਤਾਂ ਉਹਨਾਂ ਨੇ ਕੋਈ ਡਿਟੇਲ ਦਿੱਤੀ ਨਹੀਂ ਬਾਹਲੀ, ਤੇ ਅੱਜ ਕੁਝ ਸੈਕਟਰੀ ਸਾਹਿਬ ਵੱਲੋਂ ਡਿਟੇਲ ਸਾਂਝੀਆਂ ਕਰੀਆਂ ਗਈਆਂ ਨੇ, ਕੁਝ ਕੱਲ ਸ਼ਾਮੀ ਵੀ ਕੁਝ ਮੀਡੀਆ ਨੇ ਕਰਿਆ ਸੀਗਾ। ਤੇ ਇਹਦੇ ਚ ਉਹ ਕਹਿੰਦੇ ਵੀ ਜਿਹੜਾ ਅੱਠ ਹਜ਼ਾਰ ਸਟੂਡੈਂਟ ਹੈ, ਇਹਦੇ ਚ ਪੰਜ ਸੌ ਸਟੂਡੈਂਟ ਤਾਂ ਉਹ ਹੈ ਜਿਹੜਾ ਕੁਝ ਡਰੱਗ ਜਿਨ੍ਹਾਂ ਦੇ ਪੋਜੈਸ਼ਨ 'ਚ ਫੜੀ ਗਈ ਹੈ ਜੀ ਤੇ ਜਿਹੜੇ ਇਹ ਸਕਿਲਡ ਵਾਲੇ ਬੰਦੇ ਨੇ ਜਸਵੀਰ ਜੀ, ਇਹਦੇ 'ਚ ਇਹ ਕਹਿੰਦੇ ਵੀ ਜਿਹੜੇ ਇਹਦੇ ਚੋਂ ਅੱਧੇ ਤਾਂ ਬੰਦੇ ਜਿਹੜੇ ਹੈਗੇ ਨੇ ਪੱਚੀ ਸੌ ਦੇ ਵਿੱਚੋਂ, ਉਹ ਮਤਲਬ ਕਿ ਡਰਿੰਕ ਜਿਹੜੀ ਡਰੰਕ ਕੀਤੀ ਹੋਈ ਸੀ ਉਹਨਾਂ ਨੇ ਗੱਡੀ ਚਲਾਉਣ ਵੇਲੇ ਡਰਿੰਕ ਡਰਾਈਵਿੰਗ ਜਿਹਨੂੰ ਆਪਾਂ ਕਹਿੰਦੇ ਆ ਡਰੰਕ ਡਰਾਈਵਿੰਗ।
ਜੀ। ਜੀ,
ਤੇ ਤੀਹ ਪਰਸੈਂਟ ਬੰਦੇ ਉਹ ਨੇ ਜਿਹੜੇ ਅਸਾਲਟ ਦੇ ਕੇਸਾਂ 'ਚ ਪਾਏ ਗਏ ਨੇ, ਕਿਸੇ ਤੇ ਹਮਲਾ ਕੀਤਾ ਉਹਨਾਂ ਨੇ।
ਹੂੰ
ਤੇ ਵੀਹ ਪਰਸੈਂਟ ਬੰਦੇ ਜਿਹੜੇ ਹੈਗੇ ਨੇ ਜੀ ਥੈਫਟ ਥੁਫਟ, ਕੋਈ ਚਾਈਲਡ ਅਬਿਊਜ਼ ਦੇ ਕੇਸਿਸ ਕੂਸਿਸ, ਫਰਾਡ ਦੇ ਕੇਸਿਸ ਕੂਸਿਸ ਦੇ ਵਿੱਚ ਪਾਏ ਗਏ ਨੇ। ਉਹਨਾਂ ਨੇ ਯਾਨੀ ਕਿ ਆਪਦੇ ਵੱਲੋਂ ਜਸਟੀਫਾਈ ਕੀਤਾ ਹੈ ਵੀ ਇਹਨਾਂ ਬੰਦਿਆਂ ਦੇ ਵੀਜ਼ੇ ਰੱਦ ਕਿਉਂ ਕੀਤੇ ਗਏ ਨੇ। ਤੇ ਉਹਨਾਂ ਨੇ ਨਾ ਇੱਕ ਬੜੀ ਜਰਨਲਾਈਜ਼ ਦੀ ਸਟੇਟਮੈਂਟ ਵੀ ਇਸ਼ੂ ਕਰੀ ਹੈ ਜਸਵੀਰ ਜੀ। ਉਹ ਕਹਿੰਦੇ ਵੀ ਜਿਹੜੇ ਇਹ ਬੰਦੇ ਮਤਲਬ ਕਿ ਹੋਏ ਨੇ, ਇਹਨਾਂ ਦਾ ਨਾ ਅਥਾਰਟੀਜ਼ ਦੇ ਨਾਲ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ, ਲਾ ਐਨਫੋਰਸਮੈਂਟ ਜਿਹੜੀਆਂ ਅਥਾਰਟੀਜ਼ ਨੇ ਉਹਨਾਂ ਨਾਲ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਪੰਗਾ ਪਿਆ ਵੀ ਇਸ ਕਰਕੇ ਇਹਨਾਂ ਦੇ ਵੀਜ਼ੇ ਰੱਦ ਕਰੇ ਗਏ ਨੇ।
ਜੀ, ਹੂੰ
ਹੁਣ ਇੱਕ ਲੱਖ ਬੰਦਾ visa ਗਵਾ ਬੈਠਾ ਹੈ, visa ਰੱਦ ਹੋ ਚੁੱਕਿਆ ਹੈ।
ਹੂੰ
ਤੇ ਹੁਣ ਜਿਹੜੀਆਂ ਉੱਥੇ ਦੀ ਆਈਸ ਹੈ ਜਾਂ ਹੋਰ ਅਥਾਰਟੀਜ਼ ਨੇ, ਉਹ ਇਹ ਕਹਿ ਰਹੀਆਂ ਨੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਕੰਪੇਨ ਹੈ ਇਸ ਤੋਂ ਵੀ ਜ਼ਿਆਦਾ ਤਿੱਖੀ ਕੀਤੀ ਜਾਊਗੀ ਯਾਨੀ ਕਿ ਜਿਹੜਾ ਹੁਣ ਆਉਣ ਵਾਲਾ ਸਾਲ ਹੈ ਜੀ, ਇਹਦੇ ਵਿੱਚ ਇੱਕ ਲੱਖ ਤੋਂ ਵੀ ਜ਼ਿਆਦਾ ਵੀਜ਼ੇ ਰੱਦ ਹੋਣਗੇ।
ਜੀ। ਹੂੰ
ਕਿਉਂਕਿ ਕਿਹਾ ਜਾਂਦਾ ਹੈ ਵੀ ਜਦੋਂ ਬੰਦਾ ਨਵਾਂ ਨਵਾਂ ਕੁਰਸੀ ਤੇ ਬਹਿੰਦਾ ਜੀ, ਉਹਨੂੰ ਚੀਜ਼ਾਂ ਸਮਝਣ ਸਮਝਾਉਣ 'ਚ ਹੀ ਦੋ ਚਾਰ ਮਹੀਨੇ ਲੱਗ ਜਾਂਦੇ ਨੇ।
ਜੀ।
ਤੇ ਹੁਣ ਤਾਂ ਟਰੰਪ ਸਾਹਿਬ ਮੈਨੂੰ ਲੱਗਦਾ ਐਕਸਪਰਟ ਹੋ ਗਏ ਇਸ ਕੰਮ ਦੇ ਵਿੱਚ।
ਹੂੰ
ਹੁਣ ਤਾਂ ਉਹਨਾਂ ਨੇ ਜਿਹੜੀ ਕਿੱਲੀ ਹੈ ਹੋਰ ਦੱਬ ਦੇਣਗੇ ਉਹ।
ਨਹੀਂ, ਐਕਸਪਰਟ ਤੋਂ ਪਹਿਲਾਂ ਹੀ ਸੀਗਾ, ਕਿਉਂਕਿ ਇੱਕ ਕਾਰਜਕਾਲ ਹੰਢਾ ਚੁੱਕੇ ਆ, ਚਾਰ ਸਾਲ ਲਾ ਚੁੱਕੇ ਆ ਪਹਿਲੇ ਕਾਰਜਕਾਲ 'ਚ, ਔਰ ਉਦੋਂ ਵੀ ਉਹਨਾਂ ਦਾ ਪ੍ਰੋਸੈਸ ਇਸੇ ਤਰੀਕੇ ਨਾਲ ਚੱਲਦਾ ਸੀ। ਐਤਕੀ ਥੋੜਾ ਜਿਹਾ ਜ਼ਿਆਦਾ ਤਿੱਖਾ ਆ।
ਜੀ ਜੀ।
ਔਰ ਉਹ ਕਿਹਾ ਵੀ ਜਾਂਦਾ ਹੈ ਕਿ ਮਿਥਿਆ ਹੋਇਆ ਉਹਨਾਂ ਨੇ ਕਿ ਘੱਟੋ ਘੱਟ ਦਸ ਲੱਖ ਬੰਦਾ ਜਿਹੜਾ ਆ america ਚੋਂ ਪ੍ਰਤੀ ਸਾਲ ਡਿਪੋਰਟ ਕਰਨਾ, ਇਹ ਐਵਰੇਜ ਰੱਖੀ ਆ। ਔਰ ਇਹ ਵੀਜ਼ਿਆਂ ਦਾ ਰੱਦ ਕਰਨਾ ਆ, ਉਹ ਵੀ ਉਸੇ ਚੀਜ਼ ਦਾ ਹਿੱਸਾ ਹੈਗਾ ਕਿ ਬਸ ਦੇਖਣਾ ਆ ਆਪਾਂ ਕਿ ਜ਼ਰਾ ਜਿੰਨੀ ਗਲਤੀ ਕਿਹਦੀ ਹੈ। ਕੋਈ ਵਿਦਿਆਰਥੀ ਪ੍ਰਦਰਸ਼ਨ 'ਚ ਉੱਥੇ ਸ਼ਾਮਲ ਹੋ ਗਿਆ ਜਿਹੜਾ ਸਟੇਟ ਨੂੰ ਸੂਟ ਨਹੀਂ ਕਰਦਾ, ਤੇ ਉਹਨੂੰ ਉਹਦੇ ਵਿੱਚ ਨੋਮੀਨੇਟ ਕਰਕੇ ਤੇ ਚਲੋ ਭਾਈ ਇਹਨਾਂ ਦੇ ਵੀਜ਼ੇ ਰੱਦ ਕਰ ਦਿਓ। ਉੱਥੇ ਕਹਿ ਦਿਓ ਕਿ ਤੁਹਾਡਾ ਪੜਨ ਦਾ ਅਧਿਕਾਰ ਆ, ਤੁਹਾਡਾ ਪ੍ਰਦਰਸ਼ਨਾਂ ਦੇ ਵਿੱਚ, ਪੋਲੀਟੀਕਲ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਹੋਣ ਦਾ ਅਧਿਕਾਰ ਨਹੀਂ ਆ। ਕਿਸੇ ਦੇ ਕੋਲੋਂ ਰੋਡ ਦੇ ਉੱਤੇ ਕੋਈ ਕੁਤਾਹੀ ਹੋ ਗਈ, ਗਲਤੀ ਹੋ ਗਈ, ਹੁਣ ਮੁੰਡਿਆਂ ਦੇ ਕੋਲੋਂ ਐਕਸੀਡੈਂਟ ਹੋਇਆ, ਸੜਕਾਂ ਦੇ ਉੱਤੇ ਐਕਸੀਡੈਂਟ ਹੋਣਾ ਚੰਗੀ ਗੱਲ ਨਹੀਂ ਆ, ਪਰ ਆਮ ਹੋ ਜਾਂਦੇ ਆ। ਪਰ ਉਹ ਟਰੱਕ ਐਕਸੀਡੈਂਟ ਜਿਸ ਤਰੀਕੇ ਨਾਲ ਆਧਾਰ ਬਣਾ ਕੇ ਧੜਾ ਧੜ ਸੀ ਡੀ ਐਲ ਜਿਹੜੇ ਆ ਉਹਨਾਂ ਨੂੰ ਰੱਦ ਕੀਤਾ ਗਿਆ, ਮਤਲਬ ਬਹਾਨਾ ਬਣਾਇਆ ਜਾਂਦਾ ਕਿ ਭਾਈ ਆਇਆ ਤਾਂ ਇਦਾਂ ਆਪਾਂ ਕਰ ਲਾਂਗੇ ਇਦਾਂ, ਤੇ ਉਹ ਦਸ ਲੱਖ ਦਾ ਟੀਚਾ ਅਜੇ ਪੂਰਾ ਨਹੀਂ ਹੋ ਰਿਹਾ ਡੋਨਲਡ ਟਰੰਪ ਹੋਰਾਂ ਦਾ। ਇਹ ਇੱਕ ਲੱਖ ਮੈਨੂੰ ਲੱਗਦਾ ਕਿ ਅੰਕੜਾ ਅਜੇ ਤਾਂ ਸ਼ੁਰੂਆਤ ਹੈ, ਜਿੱਦਾਂ ਕਹਿੰਦੇ ਤੁਸੀਂ ਵੀ ਦੱਸ ਰਹੇ ਹੋ ਨਾ ਕਿ ਅਗਲੇ ਸਾਲ ਹੋਰ ਤਿੱਖਾ ਕਰਨਾ, ਇਹ ਗਿਣਤੀ ਦੋ ਲੱਖ ਤਿੰਨ ਲੱਖ ਤੱਕ ਜਾ ਸਕਦੀ ਹੈ, ਕਿਉਂਕਿ ਫਿਲਹਾਲ ਅਜੇ ਉਹ ਟੀਚਾ ਦਸ ਲੱਖ ਨੂੰ ਡਿਪੋਰਟ ਕਰਨ ਦਾ ਉਹਨਾਂ ਦਾ ਪੂਰਾ ਨਹੀਂ ਹੋ ਰਿਹਾ।
ਨਹੀਂ, ਜਿਹੜੀਆਂ ਅਮਰੀਕਨ ਅਥਾਰਟੀਜ਼ ਨੇ ਨਾ ਜਸਵੀਰ ਜੀ, ਉਹ ਐਲਾਨ ਕਰ ਚੁੱਕੀਆਂ ਨੇ। ਉਹਨਾਂ ਨੇ ਪਿਛਲੇ ਸਾਲ ਹੀ ਐਲਾਨ ਕਰਤਾ ਸੀਗਾ ਵੀ ਜਿਹੜੇ ਮਿਲੀਅਨਸ ਆਫ ਇਮੀਗ੍ਰੈਂਟਸ ਨੇ ਨਾ ਜੀ, ਚਾਹੇ ਉਹ ਸਾਡੇ ਸਿਟੀਜ਼ਨ ਨੇ, ਚਾਹੇ ਵਰਕ ਪਰਮਿਟ ਤੇ ਨੇ, ਚਾਹੇ ਉਹ ਸਟੂਡੈਂਟ ਆਏ ਨੇ, ਚਾਹੇ ਗ੍ਰੀਨ ਕਾਰਡ ਹੋਲਡਰ ਨੇ, ਵੀ ਸਾਰਿਆਂ ਦੇ ਜਿਹੜੇ ਵੀਜ਼ੇ ਮਿਲੇ ਨੇ ਉਹਨਾਂ ਦਾ ਜਿਹੜਾ ਪ੍ਰੋਸੈਸ ਉਹਨਾਂ ਨੇ ਅਡਾਪਟ ਕੀਤਾ ਹੈ, ਉਹਨਾਂ ਦੀ ਤਫਤੀਸ਼ ਕੀਤੀ ਜਾਊਗੀ ਯਾਨੀ ਕਿ ਜੇ ਕੋਈ ਬੰਦਾ
ਜੀ। ਗ੍ਰੀਨ ਕਾਰਡ ਵਾਲਿਆਂ ਨੂੰ ਵੀ ਰੋਕ ਦਿੱਤਾ, ਜਿਨ੍ਹਾਂ ਨੂੰ ਗ੍ਰੀਨ ਕਾਰਡ ਮਿਲਣਾ ਸੀਗਾ ਉਹਨਾਂ ਨੂੰ ਰੋਕਦਾ, ਜਿਨ੍ਹਾਂ ਨੇ ਜਿਹੜੀ ਆ ਨੈਚੁਰਲਾਈਜੇਸ਼ਨ ਜਿਹੜੀ ਆ ਸਹੁੰ ਚੁੱਕਦੇ ਆ ਨਾਗਰਿਕਤਾ ਦੀ, ਉਹ ਪ੍ਰੋਸੈਸ ਰੋਕ ਦਿੱਤੇ ਕਿ ਪਹਿਲਾਂ ਅਸੀਂ ਦੇਖਾਂਗੇ ਦੁਬਾਰਾ ਫਿਰ ਤੋਂ।
ਨਹੀਂ, ਉਹ ਸਿਟੀਜ਼ਨ ਨੂੰ ਕਹਿ ਰਹੇ ਨੇ ਜੀ। ਉਹ ਕਹਿੰਦੇ ਵੀ ਚਾਹੇ ਬੰਦਾ ਸਾਡਾ ਸਿਟੀਜ਼ਨ ਹੈ, ਵੀ ਇੱਕ ਵਾਰੀ ਜਿਹੜਾ ਤਰੀਕੇ ਨਾਲ ਉਹਨੇ visa ਲਿਆ ਹੈ, ਜਿਹੜੇ ਤਰੀਕੇ ਨਾਲ ਉਹਨੇ ਸਿਟੀਜ਼ਨਸ਼ਿਪ ਲਈ ਹੈ ਵੀ ਉਹਦੇ ਕਾਗਜ਼ ਪੱਤਰ ਸਾਰੇ ਦੁਬਾਰਾ ਰੀਚੈਕ ਕੀਤੇ ਜਾਣਗੇ।
ਜੀ,
ਯਾਨੀ ਕਿ ਸਿਟੀਜ਼ਨਸ ਨੂੰ ਵੀ ਫਿਰ ਉਸੇ ਲੈਵਲ ਤੇ ਹੀ ਉਹ ਟਰੀਟ ਕਰਨਗੇ ਜਿਸ ਲੈਵਲ ਤੇ ਸਟੂਡੈਂਟਾਂ ਨੂੰ ਕੀਤਾ ਗਿਆ। ਪਰ ਹੁਣ ਇਹਦੇ 'ਚ ਨਾ ਜੀ ਕੁਝ ਯੂਨੀਵਰਸਿਟੀਆਂ ਨੇ, ਕੁਝ ਟੈਕ ਕੰਪਨੀਆਂ ਨੇ, ਯੂਨੀਵਰਸਿਟੀਆਂ ਇਹ ਕਹਿ ਰਹੀਆਂ ਨੇ ਵੀ ਜਿਸ ਤਰੀਕੇ ਨਾਲ ਉਹ ਇਮੀਗ੍ਰੈਂਟਸ ਕੱਢੇ ਜਾ ਰਹੇ ਨੇ, ਵੀਜ਼ੇ ਰੱਦ ਹੋ ਰਹੇ ਨੇ, ਵੀ ਉਹਦੇ ਨਾਲ ਫਾਈਨੈਂਸ਼ੀਅਲ ਪ੍ਰੋਬਲਮ ਆ ਰਹੀਆਂ ਨੇ। ਕੁਝ ਯੂਨੀਵਰਸਿਟੀਜ਼ ਨੇ ਤਾਂ ਓਪਨਲੀ ਕਹਿਣਾ ਸ਼ੁਰੂ ਕਰਤਾ ਵੀ ਜਿਹੜੇ ਸਟੂਡੈਂਟ ਉਰੇ ਆਉਂਦੇ ਨੇ ਵੀ ਉਹ ਖਾਲੀ ਹੱਥ ਨਹੀਂ ਆਉਂਦੇ, ਉਹ ਯੂ ਐਸ ਡਾਲਰ ਲੈ ਕੇ ਆਉਂਦੇ ਨੇ, ਵੀ ਸਾਡੇ ਲਈ ਉਹ ਰੈਵਨਿਊ ਦਾ ਬਹੁਤ ਵੱਡਾ ਸੋਰਸ ਨੇ ਤੇ ਉਸੇ ਤਰੀਕੇ ਨਾਲ ਜਿਹੜੇ ਟੈਕ ਕੰਪਨੀਆਂ ਨੇ ਜੀ, ਉਹ ਕੁਝ ਇਸ ਤਰ੍ਹਾਂ ਦੀ ਗੱਲਬਾਤ ਉਹਨਾਂ ਤੇ ਚੱਲ ਪਈ, ਉਹਨਾਂ ਨੇ ਚਲਾਤੀ ਜਾਂ ਗੱਲ ਚੱਲ ਪਈ ਜਾਂ ਸ਼ਾਰਟੇਜ ਦਿਖਣ ਲੱਗ ਗਈ।
ਜੀ।
ਉਹ ਕਹਿੰਦੇ ਜੀ ਟ੍ਰੇਨਡ ਵਰਕ ਫੋਰਸ ਦੀ ਸਾਨੂੰ ਸ਼ਾਰਟੇਜ ਹੋਣ ਲੱਗ ਗਈ। ਉਹਦਾ ਰੀਜ਼ਨ ਇਹ ਹੈ ਵੀ ਜਿਹੜੇ ਤਾਂ ਬੰਦੇ ਰੱਦ ਹੋ ਗਏ ਵੀਜ਼ੇ, ਉਹਨਾਂ ਨੂੰ ਤਾਂ ਯੂ ਐਸ ਛੱਡਣੀ ਪੈਣਾ। ਉਹ ਕਹਿੰਦੇ ਵੀ ਨਵੇਂ ਬੰਦੇ ਨਹੀਂ ਆ ਰਹੇ, ਵੀ ਨਵੇਂ ਬੰਦੇ ਅਪਲਾਈ ਕਰਨ ਹੀ ਕਹਿੰਦੇ ਘਟ ਗਏ।
ਹੂੰ
ਉਹ ਉਹਨਾਂ ਨੇ ਅਗਲਿਆਂ ਨੇ ਜਿਹੜਾ ਆਪਦਾ ਟਿਕਟ ਹੈ ਉਹਨਾਂ ਨੇ ਹੋਰ ਦੇਸ਼ਾਂ ਦੀ ਲੈ ਲਈ ਹੋਣੀ ਹੈ ਜੀ, ਜਰਮਨ ਨੂੰ ਚਲੇ ਗਏ, ਯੂਕੇ ਨੂੰ ਚਲੇ ਗਏ ਜਾਂ ਕੈਨੇਡਾ ਸਾਈਡ ਨੂੰ ਆ ਗਏ, ਕਿਉਂਕਿ ਜਿਹੜਾ ਟੈਕਨੀਕਲ ਬੰਦਾ ਜਸਵੀਰ ਜੀ, ਉਹਦੀ ਤਾਂ ਲੋੜ ਦੇਖੋ ਹਰ ਮੁਲਕ ਨੂੰ ਹੈ। ਹਾਈਲੀ ਸਕਿਲਡ ਕੈਟਾਗਰੀ 'ਚ ਇਹ ਆਉਂਦੇ ਨੇ,
ਇਹਨਾਂ ਦੀ ਲੋੜ ਤਾਂ ਪ੍ਰਵੇਸ਼ ਜੀ ਉਹ ਆ ਜਿਨ੍ਹਾਂ ਦੀ ਜ਼ਰੂਰਤ ਮੁਲਕਾਂ ਨੂੰ ਹੈਗੀ ਆ, ਤੇ ਜਿੱਥੇ ਵੀ ਜਾਣਗੇ ਕਿਤੇ ਨਾ ਕਿਤੇ ਕੋਈ ਨਾ ਕੋਈ ਠਾਰ ਬਣ ਜਾਏਗੀ ਇੱਥੇ ਤਾਂ ਮੈਂ ਉਹ ਦੇਖਿਆ ਕਿ ਜਿਹੜੇ ਲੋਕ ਵਾਇਆ america ਵੀ ਜੇ ਕਿਤੇ ਉਹਨਾਂ ਨੇ ਜਾਣਾ ਨਾ, ਟ੍ਰਾਂਜ਼ਿਟ visa ਜਿਹਨੂੰ ਕਹਿੰਦੇ ਆ ਕਿ ਭਾਈ ਆਪਾਂ ਸਟੇ ਲੈ ਲੈਂਦੇ ਨਾ ਕਿਸੇ ਏਅਰਲਾਈਨ ਦੀ ਕਿ ਇੱਥੋਂ ਤੁਸੀਂ ਇੱਥੇ ਜਾਓਗੇ, ਉੱਥੇ ਜਾ ਕੇ america ਦੇ ਵਿੱਚ ਦੋ ਘੰਟੇ ਦੀ ਸਟੇ, america ਤੋਂ ਗਾਂਹ ਤੁਸੀਂ ਹਾਂਗਕਾਂਗ ਨਿਕਲ, ਕਿਸੇ ਹੋਰ ਪਾਸੇ ਨਿਕਲ ਜਾਓਗੇ।
ਜੀ। ਹੂੰ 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 ਹੂੰ
ਉਹ ਸਟੇ ਲੈਣ ਤੋਂ ਵੀ ਲੋਕ ਡਰਦੇ ਆ ਕਿ ਵਾਇਆ america ਨਹੀਂ ਜਾਣਾ ਸੀ। ਇਹ ਇੰਨਾ ਇੰਨੇ ਹਾਲਾਤ ਸੰਗੀਨ ਹੋ ਚੁੱਕੇ ਆ।
ਨਹੀਂ, ਉਹੀ ਰੀਜ਼ਨ ਹੈ ਜੀ। ਹੁਣ ਦੇਖੋ, ਜੇਕਰ ਟੈਕ ਕੰਪਨੀਆਂ ਕਹਿ ਰਹੀਆਂ ਨੇ, ਔਨ the record ਕਹਿ ਰਹੀਆਂ ਨੇ ਆ ਕੇ ਵੀ ਸਾਨੂੰ ਜਿਹੜੇ ਜਿਸ ਤਰ੍ਹਾਂ ਦੇ ਬੰਦੇ ਸਾਨੂੰ ਚਾਹੀਦੇ ਨੇ, ਪਹਿਲੀ ਗੱਲ ਤਾਂ ਇਹ ਵੀ ਸਾਨੂੰ ਉਸ ਤਰ੍ਹਾਂ ਦੇ ਬੰਦੇ ਨਹੀਂ ਮਿਲ ਰਹੇ।
ਹੂੰ
ਦੂਸਰੀ ਗੱਲ ਇਹ ਵੀ ਜਿਹੜੇ ਬੰਦੇ ਮਿਲ ਰਹੇ ਨੇ ਉਹ ਵੀ ਉਸ ਨੰਬਰ 'ਚ ਨਹੀਂ ਹੈਗੇ।
ਜੀ।
ਚਾਹੀਦੇ ਤਾਂ ਸਾਨੂੰ ਦਸ ਬੰਦੇ ਨੇ, ਬੰਦੇ ਉਹ ਕਹਿੰਦੇ ਨੇ ਵੀ ਸਾਡੇ ਲਈ ਪੰਜ ਹੀ ਆ ਰਹੇ ਨੇ।
ਹੂੰ
ਹੁਣ ਗੱਲ ਤਾਂ ਇਹੀ ਹੈ ਨਾ ਜੀ, ਜੇਕਰ ਹੁਣ ਤੁਸੀਂ ਬਾਹਰੋਂ ਆਉਣ ਵਾਲੇ ਬੰਦਿਆਂ ਨੂੰ ਡਿਸਕਰੇਜ ਕਰੋਗੇ, ਉਹਨਾਂ 'ਚ ਟੈਰਰ ਫੈਲਾਓਗੇ, ਡਰਾਓਗੇ ਉਹਨਾਂ ਨੂੰ, ਅਗਲਾ ਜਿਹੜਾ ਬਾਹਰ ਬੈਠਾ ਉਹਦਾ ਤਾਂ ਕੁਝ ਵੀ ਸਟੇਕ ਤੇ ਨਹੀਂ ਹੈਗਾ ਯੂ ਐਸ ਦੇ ਵਿੱਚ, ਉਹ ਤਾਂ ਯੂ ਐਸ ਨਹੀਂ ਜਾਊ, ਕਿਸੇ ਹੋਰ ਜਗ੍ਹਾ ਚਲਾ ਜਾਊਗਾ ਜੀ।
ਜੀ।
ਹੁਣ ਇਹ ਜਿਹੜੇ ਵੀਜ਼ੇ ਰੱਦ ਹੋਏ ਨੇ ਜਸਵੀਰ ਜੀ, ਇਹ ਆਉਣ ਵਾਲੇ ਦਿਨਾਂ 'ਚ ਵੀ ਇਹਨਾਂ ਦਾ ਇੰਪੈਕਟ ਦਿਖੂਗਾ।
ਹੂੰ ਜੀ।
ਇੰਪੈਕਟ ਦਿਖਣਾ ਸ਼ੁਰੂ ਹੋ ਚੁੱਕਿਆ ਇਨਫੈਕਟ।
ਹੂੰ
ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਜੀ ਹੋਰ ਕਿੱਧਰ ਨੂੰ ਜਾਂਦੀ ਹੈ ਗੱਲਬਾਤ।
ਤੁਸੀਂ ਟੈਕ ਕੰਪਨੀਆਂ ਦੀ ਗੱਲ ਕੀਤੀ ਆ, ਜੇ ਉਧਰਲੇ ਪਾਸੇ ਹੁਨਰਮੰਦ ਕਾਮੇ ਨਹੀਂ ਜਾਣਗੇ, ਔਰ ਜਿਹੜੀ ਤੁਸੀਂ ਕਹਿੰਦੇ ਕਿ ਦਸ ਚਾਹੀਦੇ ਆ ਤੇ ਪੰਜ ਮਿਲਦੇ ਪਏ, ਤੇ ਪੰਜਾਂ ਦੀ ਫੀਸ ਕਿੱਡੀ ਰੱਖ ਦਿੱਤੀ ਆ, ਇੱਕ ਲੱਖ ਡਾਲਰ, ਤੇ ਉਹ ਵੀ ਭਾਰੀ ਪੈਂਦੀ ਆ ਨਾ।
ਜੀ। ਹੂੰ ਹੂੰ ਹੂੰ
ਫਿਰ ਅਗਲਾ ਕਹਿੰਦਾ ਕੰਪਨੀ ਚੱਕੇ ਤੇ ਉਹਨੂੰ ਦਸਾਂ ਦੇ ਭਾਅ ਪੰਜ ਪੈਂਦੇ ਆ, ਉਹਨੇ ਇਹ ਵੀ ਚੀਜ਼ਾਂ ਦੇਖਣੀਆਂ ਨੇ, ਉਹ ਵੀ ਵਧਾ ਦਿੱਤਾ।
ਹੂੰ ਹੂੰ ਜੀ।
ਇਹਦੇ ਨਾਲ ਨਾਲ ਜੇ ਉਧਰਲੇ ਪਾਸੇ ਥੋੜ੍ਹਾ ਜਿਹਾ ਔਖਾ ਹੋਇਆ ਤਾਂ ਇੱਧਰ ਕੈਨੇਡਾ ਕਹਿੰਦਾ ਕੋਈ ਗੱਲ ਨਹੀਂ, ਜਿਹੜੇ ਐਚ ਵਨ ਬੀ ਵਾਲੇ ਹੈਗੇ ਆ ਬੰਦੇ ਉਹ ਅਸੀਂ ਲੈਣ ਲਈ ਤਿਆਰ ਆ, ਹੁਨਰਮੰਦ ਕਾਮੇ ਜਿਹੜੇ ਸਾਡੇ ਇੱਥੇ ਲੋੜ ਹੈਗੀ ਆ।
ਹੂੰ ਹੂੰ ਅਸੀਂ ਲੈਣਾ। ਹੂੰ
ਪਰ ਸਮੱਸਿਆ ਇੱਥੇ ਵੀ ਕਿਸੇ ਹੋਰ ਤਰੀਕੇ ਦੀ ਹੈਗੀ ਆ ਕਿ ਇੱਥੇ ਤੁਸੀਂ ਹੁਨਰਮੰਦ ਕਾਮਿਆਂ ਨੂੰ ਸੱਦ ਤਾਂ ਰਹੇ ਹੋ, ਇੱਥੇ ਹੁਨਰਮੰਦ ਅਪਰਾਧੀ ਜਿਹੜੇ ਪਹਿਲਾਂ ਸੈੱਟ ਹੋ ਕੇ ਬਹਿ ਗਏ ਨਾ, ਉਹਨਾਂ ਦਾ ਕੀ ਕਰੋਗੇ?
ਹੂੰ ਹੂੰ ਹੂੰ
ਪਤਾ ਲੱਗਾ ਹੁਣ ਤਰੱਦਦ ਚੱਲਦੇ ਤਾਂ ਪਏ ਸਰਕਾਰ ਦੇ ਪਾਸਿਓਂ ਪ੍ਰਸ਼ਾਸਨ ਪੁਲਿਸ ਨਾਲ ਮਿਲ ਮੁਲ ਕੇ ਕਿ ਕੁਝ ਕੀਤਾ ਜਾਵੇ ਇਹਦੇ ਬਾਰੇ, ਜਿਹੜੇ ਐਕਸਟੋਰਸ਼ਨ ਜਾਂ ਅਪਰਾਧ ਦੀਆਂ ਘਟਨਾਵਾਂ ਵਾਪਰਦੀਆਂ ਨੇ।
ਇਹ ਨਾ ਜਿਸ ਤਰ੍ਹਾਂ ਜਸਵੀਰ ਜੀ ਸਰੀ ਤੋਂ ਵੀ ਪਹਿਲਾਂ ਖਬਰਾਂ ਕਾਫੀ ਆਈਆਂ, ਹੁਣ ਬਰੈਂਪਟਨ ਤੋਂ ਵੀ ਕਾਫੀ ਖਬਰਾਂ ਆਈਆਂ ਪਿਛਲੇ ਦਿਨਾਂ ਦੇ ਵਿੱਚ ਵੀ ਫਾਇਰਿੰਗ ਹੋ ਰਹੀ ਹੈ ਲੋਕਾਂ ਦੇ ਘਰਾਂ ਤੇ। ਉਹੀ ਨਾ ਇੱਕ ਸੈੱਟ ਜਿਹਾ ਪੈਟਰਨ ਹੈ ਵੀ ਜਿਹੜੇ ਕੁਝ ਕ੍ਰਿਮੀਨਲਸ ਨੇ ਉਹ ਆਉਂਦੇ ਨੇ, ਇੱਕ ਕ੍ਰਿਮੀਨਲ ਮੂਹਰੇ ਫਾਇਰਿੰਗ ਕਰਦਾ ਜਾਂਦਾ ਜੀ, ਦੂਸਰਾ ਜਿਹੜਾ ਉਹਦਾ ਸਾਥੀ ਹੁੰਦਾ ਪਿੱਛੇ ਵੀਡੀਓ ਬਣਾਉਂਦਾ ਜਾਂਦਾ ਜੀ।
ਜੀ। ਹੂੰ
ਉਸ ਤਰ੍ਹਾਂ ਦੀਆਂ ਬਰੈਂਪਟਨ ਤੋਂ ਵੀ ਬੜੀਆਂ ਵੀਡੀਓਜ਼ ਆਈਆਂ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ।
ਜੀ।
ਕੁਝ ਦਿਨ ਪਹਿਲਾਂ ਟਰਾਂਸਪੋਰਟ ਕੰਪਨੀ ਆ, ਉਹਦੇ ਤੇ ਫਾਇਰਿੰਗ ਕਰਕੇ ਗਏ ਬੰਦੇ ਦੋ ਤਿੰਨ ਵਾਰੀ। ਤੇ ਹੁਣ ਕੱਲ੍ਹ ਦੀ ਕੋਈ ਵੀਡੀਓ ਚੱਲ ਰਹੀ ਹੈ ਵੀ ਕੋਈ ਬਿਜ਼ਨਸਮੈਨ ਹੋਰ ਹੈ ਜਿਹਦੇ ਬਾਹਰ 'ਚ ਖੜ੍ਹ ਕੇ ਗੋਲੀਆਂ ਗੋਲੀਆਂ ਚਲਾ ਗਏ ਬੰਦੇ, ਤੇ ਉੱਥੇ ਵੀ ਇਸ ਗੱਲ ਨੂੰ ਲੈ ਕੇ ਬਹੁਤ ਵੱਡਾ ਰੌਲਾ ਪਿਆ ਹੋਇਆ ਹੈ।
ਜੀ।
ਅੱਜ ਨਾ ਇੱਕ ਸਮਿਟ ਹੋਇਆ ਜੀ, ਜਿਹਦੇ 'ਚ ਨਾ ਫੈਡਰਲ, ਪ੍ਰੋਵਿੰਸ਼ੀਅਲ ਤੇ ਮਿਊਨਿਸਪਲ ਦੇ ਜਿਹੜੇ ਅਥਾਰਟੀਜ਼ ਨੇ, ਸੀਨੀਅਰ ਮਿਨਿਸਟਰ ਲੈਵਲ ਦੇ ਬੰਦੇ, ਉਹ ਉੱਥੇ ਆਏ ਸੀਗੇ।
ਹੂੰ
ਉਹਨਾਂ ਨੇ ਬੜਾ ਸਖਤ ਸਟੈਂਡ ਲਿਆ ਜੀ।
ਜੀ।
ਉਹਨਾਂ ਨੇ ਦੱਸਿਆ ਵੀ ਜਿਹੜੀ ਇਹ ਮਤਲਬ ਕਿ ਐਕਸਟੋਰਸ਼ਨ ਹੈ, ਇਹਨੂੰ ਰੋਕਣ ਦੇ ਲਈ ਵੀ ਕੀ ਕੁਝ ਕਰਿਆ ਜਾ ਰਿਹਾ ਹੈ।
ਹੂੰ
ਬੜਾ ਡਿਟੇਲ ਦੇ ਵਿੱਚ ਜਸਵੀਰ ਜੀ ਉਹਨਾਂ ਨੇ ਦੱਸਿਆ ਹੈ। ਉਹਨਾਂ ਨੇ ਕਿਹਾ ਵੀ ਆਰ ਸੀ ਐਮ ਪੀ ਤੇ ਸੀ ਬੀ ਐਸ ਏ ਦਾ ਤਾਂ ਪਤਾ ਹੀ ਹੈ ਸਾਰਿਆਂ ਨੂੰ ਵੀ ਹਜ਼ਾਰ ਹਜ਼ਾਰ ਬੰਦਾ ਭਰਤੀ ਕਰਨ ਦਾ ਅਸੀਂ ਟਾਰਗੇਟ ਰੱਖਿਆ ਹੈ।
ਜੀ।
ਤੇ ਉਹਨਾਂ ਨੇ ਇੱਕ ਨਾ ਹੋਰ ਗੱਲ ਦੱਸੀ ਹੈ, ਉਹ ਕਹਿੰਦੇ ਵੀ ਜਿਹੜੀ ਇੱਕ ਨਵੀਂ ਏਜੰਸੀ ਜਿਹੜੀ ਬਣਾਉਣ ਦੀ ਗੱਲ ਚੱਲ ਰਹੀ ਹੈ, ਉਹ ਹੈਗੀ ਜੀ Regional Integrated Drug Enforcement Team.
ਜੀ।
ਉਹ ਕਹਿੰਦੇ ਵੀ ਜਿਹੜੀ ਡਰੱਗ ਹੈ, ਇਹਦਾ ਸਿੱਧਾ ਐਕਸਟੋਰਸ਼ਨ ਤੇ ਗੈਂਗਸਟਰਾਂ ਨਾਲ ਸੰਬੰਧ ਹੈ, ਕਿਉਂਕਿ ਉਹ ਫਿਰ ਦ- ਮਤਲਬ ਕਿ ਇਹ ਚੀਜ਼ਾਂ ਵੇਚਣ ਦੀ ਵੀ ਕੋਸ਼ਿਸ਼ ਕਰਦੇ ਨੇ।
ਹੂੰ ਜੀ।
ਜਿਹੜੀ ਇਹ ਇੱਕ ਹੱਬ ਦੇ ਤੌਰ ਤੇ ਕੰਮ ਕਰੂਗੀ ਜਸਵੀਰ ਜੀ, ਇਹਦੇ ਚ ਮਿਊਨਿਸਪਲ ਅਥਾਰਟੀਜ਼, ਫੈਡਰਲ ਤੇ ਪ੍ਰੋਵਿੰਸ਼ੀਅਲ ਦੀਆਂ ਜਿਹੜੀਆਂ ਉਹ ਇਕੱਠੀਆਂ ਆਪਣੀਆਂ ਇਨਫੋਰਮੇਸ਼ਨ ਸ਼ੇਅਰਿੰਗ ਦਾ ਕੰਮ ਕੀਤਾ ਜਾਊਗਾ।
ਹੂੰ ਜੀ।
ਇਹਦੇ ਵਿੱਚ ਨਾ ਫੰਡਸ ਵੀ ਜਿਹੜਾ ਹੈਗਾ ਇਹ ਮਤਲਬ ਕਾਫੀ ਇਹਨਾਂ ਨੂੰ ਦਿੱਤੇ ਗਏ ਨੇ ਜੀ। ਤੇ ਇਹਨਾਂ ਨੇ ਪਹਿਲਾਂ ਵਾਲੀਆਂ ਗੱਲਾਂ ਵੀ ਕਾਫੀ ਦੱਸੀਆਂ ਨੇ। ਕਹਿੰਦੇ ਵੀ ਬਜਟ ਦੇ ਵਿੱਚ ਨਾ ਜੀ ਇੱਕ ਪੁਆਇੰਟ ਅੱਠ ਬਿਲੀਅਨ ਚਾਰ ਸਾਲਾਂ ਲਈ ਪਹਿਲੀ ਜਿਹੜਾ ਹੈਗਾ ਉਹ ਫੈਡਰਲ ਲਾ ਐਨਫੋਰਸਮੈਂਟ ਏਜੰਸੀਆਂ ਵਾਸਤੇ ਰੱਖਿਆ ਜਾ ਚੁੱਕਿਆ ਹੈ, ਜਿਹੜੇ ਇਹ ਆਰਗੇਨਾਈਜ਼ਡ ਕ੍ਰਾਈਮ ਨੇ, ਕਿਉਂਕਿ ਜਿਹੜੇ ਡਰੱਗ ਨਸ਼ਾ ਤਸਕਰ ਨੇ ਜਸਵੀਰ ਜੀ, ਜਾਂ ਆਪਣੇ ਗੈਂਗਸਟਰ ਹੋ ਗਏ, ਐਕਸਟੋਰਸ਼ਨ ਵਾਲੇ ਹੋ ਗਏ, ਬੇਸਿਕਲੀ ਇਹ ਸਾਰਾ ਆਰਗੇਨਾਈਜ਼ਡ ਕ੍ਰਾਈਮ ਦੇ ਅੰਡਰ ਹੀ ਆ ਜਾਂਦਾ ਜੀ।
ਜੀ। ਹੂੰ ਜੀ।
ਉਹ ਕਹਿੰਦੇ ਵੀ ਆਰਗੇਨਾਈਜ਼ਡ ਕ੍ਰਾਈਮ ਹੈ ਜਿਹੜਾ ਇਹ ਸਰਕਾਰ ਲਈ ਇੱਕ ਚੈਲੰਜ ਬਣਿਆ ਤੇ ਸਰਕਾਰ ਇਸ ਚੈਲੰਜ ਨੂੰ ਖਤਮ ਕਰਨ ਲਈ ਆਪਣੇ ਲੈਵਲ ਤੇ ਕੰਮ ਕਰ ਰਹੀ ਹੈ, ਜਿਹਦੇ 'ਚ ਫੈਡਰਲ ਗਵਰਨਮੈਂਟ ਦੇ ਮਿਨਿਸਟਰ ਵੀ ਆਏ ਸੀ ਜੀ, ਪ੍ਰੋਵਿੰਸ਼ੀਅਲ ਗਵਰਨਮੈਂਟ ਦੀਆਂ ਵੀ ਅਥਾਰਟੀਜ਼ ਸੀਗੀਆਂ ਤੇ ਮਿਊਨਿਸਪਲ ਅਥਾਰਟੀਜ਼ ਵੀ ਸੀਗੀਆਂ।
ਹੂੰ ਜੀ। ਜੀ।
ਉਹਨਾਂ ਨੇ ਨਾ ਇੱਕ ਗੱਲ ਹੋਰ ਦੱਸੀ ਹੈ, ਉਹ ਕਹਿੰਦੇ ਵੀ ਇਹ ਜਿਹੜਾ ਇਸ ਚੀਜ਼ ਨੂੰ ਕੰਟੇਨ ਕਰਨ ਦਾ, ਜਿਹੜਾ ਕੰਟਰੋਲ ਕਰਨ ਦਾ ਜਿਹੜਾ ਪ੍ਰੋਸੈਸ ਹੈ, ਉਹ ਕੈਨੇਡੀਅਨ ਗਵਰਨਮੈਂਟ ਨੇ ਕਾਫੀ ਲੰਬੇ ਸਮੇਂ ਤੋਂ ਚਲਾਇਆ ਹੋਇਆ ਹੈ, ਪਰ ਇਹ ਫੇਜ਼ਿਸ ਦੇ ਵਿੱਚ ਚੱਲ ਰਿਹਾ।
ਹੂੰ
ਕਹਿੰਦੇ ਇਹ ਕੋਈ ਐ ਨਹੀਂ ਹੈਗਾ ਵੀ ਕੈਨੇਡੀਅਨ ਗਵਰਨਮੈਂਟ ਇਸ ਪਾਸੇ ਧਿਆਨ ਨਹੀਂ ਦੇ ਰਹੀ। ਉਹ ਕਹਿੰਦੇ ਵੀ ਕੈਨੇਡੀਅਨ ਗਵਰਨਮੈਂਟ ਨੇ ਨਾ ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਸੌ ਨੱਬੇ ਮਿਲੀਅਨ ਦਾ ਫੰਡ ਇਸ ਚੀਜ਼ ਵਾਸਤੇ ਰੱਖਿਆ ਸੀ ਜਾਂ ਕਿਹਾ ਸੀ ਵੀ ਇੰਨਾ ਫੰਡ ਅਸੀਂ ਲਾਵਾਂਗੇ ਇਹਦੇ ਉੱਤੇ।
ਜੀ। ਹੂੰ
ਇਹਦੇ ਵਿੱਚੋਂ ਇੱਕ ਸੌ ਇੱਕੀ ਮਿਲੀਅਨ ਜਿਹੜਾ ਹੈਗਾ ਜੀ ਉਹ ਓਨਟਾਰੀਓ ਵਾਸਤੇ ਰੱਖਿਆ ਗਿਆ ਸੀਗਾ, ਵੀ ਓਨਟਾਰੀਓ ਦੇ ਵਿੱਚ ਜਸਵੀਰ ਜੀ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕ੍ਰਾਈਮ ਨੇ, ਉਹਨਾਂ ਤੋਂ ਬਾਅਦ ਦੋ ਦੋ ਇੱਕ ਸੌ ਸੱਠ ਜਿਹੜਾ ਮਿਲੀਅਨ ਹੈਗਾ ਉਹ ਦੋ ਸੌ ਅਠਾਰਾਂ ਤੋਂ ਇਨਵੈਸਟ ਕਰਨਾ ਵੀ ਸ਼ੁਰੂ ਕਰਤਾ ਸਰਕਾਰਾਂ ਨੇ।
ਹੂੰ ਜੀ।
ਸੋ ਸਮੇਂ ਦੇ ਨਾਲ ਨਾਲ ਚੀਜ਼ਾਂ ਹੋ ਰਹੀਆਂ ਨੇ, ਪਰ ਜਿਵੇਂ ਪਹਿਲਾਂ ਕਹਿੰਦੇ ਸੀ ਵੀ ਪਹਿਲਾਂ ਤਾਂ ਕੋਈ ਬੰਦਾ ਫੜੇ ਨਹੀਂ ਜਾਂਦਾ ਸੀਗਾ, ਹੁਣ ਬੰਦੇ ਫੜੇ ਵੀ ਜਾਣ ਲੱਗੇ ਤੇ ਡਿਪੋਰਟ ਵੀ ਪਿੱਛੇ ਜੇ ਸੀ ਬੀ ਐਸ ਏ ਨੇ ਕੁਝ ਬੰਦੇ ਕਰੇ ਨੇ ਜੀ।
ਹੂੰ
ਪਰ ਜਿਸ ਤਰ੍ਹਾਂ ਨਾ ਇੱਕ ਪੁਲਿਸ ਤੇ ਜਿਹੜੇ ਸਾਡੇ ਲੋਕਲ ਮਤਲਬ ਕਿ ਪੋਲੀਟੀਕਲ ਕਲਾਸ ਹੈ, ਉਹਦੇ 'ਚ ਇੱਕ ਡਿਬੇਟ ਚੱਲਦੀ ਰਹਿੰਦੀ ਹੈ।
ਜੀ।
ਉਹ ਕਹਿੰਦੇ ਵੀ ਜਿਹੜੇ ਕਾਨੂੰਨ ਨੇ, ਕਾਨੂੰਨਾਂ ਦੇ ਵਿੱਚ ਲੋੜੀਂਦੀ ਸਖਤੀ ਨਹੀਂ ਹੈਗੀ, ਵੀ ਜੇ ਕਿਸੇ ਬੰਦੇ ਨੂੰ ਫੜ ਵੀ ਲੈਂਦੀ ਹੈ ਪੁਲਿਸ, ਪਹਿਲੀ ਗੱਲ ਤਾਂ ਪੁਲਿਸ ਨੂੰ, ਜਿਹੜੀ ਕੈਨੇਡੀਅਨ ਪੁਲਿਸ ਹੈ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਦੀ ਹੈ, ਉਹਨਾਂ ਨੂੰ ਪੂਰਾ ਆਪਣਾ ਐਵੀਡੈਂਸ ਵਗੈਰਾ ਇਕੱਠਾ ਕਰਕੇ ਫੇਰ ਹੀ ਬੰਦੇ ਨੂੰ ਹੱਥ ਪਾਉਣਾ ਪੈਂਦਾ ਹੈ।
ਹੂੰ ਜੀ।
ਤੇ ਉਹ ਐਵੀਡੈਂਸ ਗੈਦਰਿੰਗ ਦੀ ਜਿਹੜੀ ਐਕਸਰਸਾਈਜ਼ ਹੈ ਉਹ ਵੀ ਬੜੀ ਲੰਬੀ ਹੈ, ਉਹ ਸਾਇੰਟੀਫਿਕ ਤਰੀਕੇ ਨਾਲ ਸਾਰਾ ਐਵੀਡੈਂਸ ਇਕੱਠਾ ਕਰਨਾ ਹੁੰਦਾ ਹੈ।
ਹੂੰ
ਪਰ ਉਹ ਕਹਿੰਦੇ ਵੀ ਉਹਨਾਂ ਨੂੰ ਬੇਲ ਬੜੀ ਜਲਦੀ ਮਿਲ ਜਾਂਦੀ ਹੈ, ਜੋ ਜਿਸ ਤਰ੍ਹਾਂ ਦੇ ਪਿੱਛੇ ਜੇ ਵੀ ਆਪਾਂ ਨੇ ਦੇਖਿਆ ਵੀ ਬੜੇ ਕੁਝ ਕ੍ਰਿਮੀਨਲ ਫੜੇ ਗਏ ਤੇ ਉਹਨਾਂ ਨੂੰ ਬੇਲਾਂ ਜਲਦੀ ਮਿਲ ਗਈਆਂ।
ਹੂੰ
ਹੁਣ ਜਿਹੜਾ ਇਸ ਪਾਸੇ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਕੋਈ ਨਾ ਕੋਈ ਡਿਵੈਲਪਮੈਂਟ ਹੋਊਗੀ। ਜਿਸ ਤਰ੍ਹਾਂ ਹੁਣ ਇਨਫਰਾ ਦੀ ਗੱਲ ਚੱਲ ਪਈ, ਅੱਜ ਸਮਿਟ ਇਨਫਰਾ ਤੇ ਹੋਇਆ ਵੀ ਕੀ ਕੁਛ ਸਾਨੂੰ ਚਾਹੀਦਾ, ਕਿੰਨੀ ਕੁ ਫੋਰਸ ਚਾਹੀਦੀ ਹੈ, ਤੇ ਅਥਾਰਟੀਜ਼ ਨੇ ਆਪਦੀ ਗੱਲ ਰੱਖੀ ਹੈ।
ਹੂੰ ਹੂੰ
ਤਿੰਨੋਂ ਲੈਵਲ ਦੀਆਂ ਅਥਾਰਟੀਜ਼ ਨੇ ਆਪਦੀ ਕੱਲੀ ਕੱਲੀ ਗੱਲ ਰੱਖੀ ਹੈ ਤੇ ਉਹਨਾਂ ਨੇ ਆਪਦੇ ਅਚੀਵਮੈਂਟ ਵੀ ਦੱਸੇ ਨੇ ਤੇ ਉਹਨਾਂ ਨੇ ਫਿਊਚਰ ਦਾ ਰੋਡ ਮੈਪ ਵੀ ਦੱਸਿਆ ਹੈ ਵੀ ਜਿਹੜਾ ਐਕਸਟੋਰਸ਼ਨ ਹੈ ਇਹਨੂੰ ਕਾਬੂ ਰੋਕਣਾ ਕਿਵੇਂ ਹੈ।
ਜੀ
ਤੇ ਆਉਣ ਵਾਲੇ ਦਿਨਾਂ 'ਚ ਲੋਕਾਂ ਨੂੰ ਮੈਨੂੰ ਲੱਗਦਾ ਵੀ ਇਹ ਉਮੀਦ ਹੈ ਵੀ ਜਿਹੜੇ ਲਾਜ਼ ਨੇ ਉਹਨਾਂ 'ਚ ਸਖਤੀ ਵਧਾਈ ਜਾਵੇ ਤਾਂ ਕਿ ਜਿਹੜੇ ਅਪਰਾਧੀ ਇੱਕ ਵਾਰੀ ਫੜੇ ਜਾਣ ਉਹ ਜੇਲ੍ਹ 'ਚ ਹੀ ਜਾਣ ਜੀ, ਬੇਲ ਨਾ ਮਿਲੇ ਉਹਨਾਂ ਨੂੰ।
ਬਹੁਤ ਸਾਰੀਆਂ ਚੀਜ਼ਾਂ ਨੇ ਪ੍ਰਵੇਸ਼ ਜੀ, ਘੱਟੋ ਘੱਟ ਇੱਕ ਗੱਲ ਕਹਿ ਸਕਦੇ ਕਿ ਚਲੋ ਚਰਚਾ ਹੋਣੀ ਸ਼ੁਰੂ ਹੋ ਗਈ, ਸਰਕਾਰੀ ਦਰਬਾਰੇ ਗੱਲਾਂ ਜਾਣੀਆਂ ਸ਼ੁਰੂ ਹੋ ਗਈਆਂ।
ਜੀ
ਜਦੋਂ ਇੱਥੇ ਸਰੀ ਦੇ ਵਿੱਚ ਰਿਫਲੈਕਸ਼ਨਸ ਦੇ ਉੱਤੇ ਜਿਹੜਾ ਬੈਂਕੁਏਟ ਹਾਲ ਆ ਉਹਦੇ ਉੱਤੇ ਗੋਲੀ ਚੱਲੀ ਸੀਗੀ ਤੇ ਉਦੋਂ ਵੀ ਇੱਕ ਇਕੱਠ ਕੀਤਾ ਗਿਆ ਸੀਗਾ, ਉਹਦੇ ਵਿੱਚ ਵੀ ਪੁਲਿਸ ਦੇ, ਪ੍ਰਸ਼ਾਸਨ ਦੇ, ਸਰਕਾਰ ਦੇ ਨੁਮਾਇੰਦੇ, ਸਟੇਟ ਦੇ ਨੁਮਾਇੰਦੇ, ਫੈਡਰਲ ਨੁਮਾਇੰਦੇ ਜਿਹੜੇ ਉਹ ਪਹੁੰਚੇ ਹੋਏ ਸੀਗੇ।
ਜੀ
ਮੈਨੂੰ ਵੀ ਉਸ ਕਾਨਫਰੰਸ ਨੂੰ ਅਟੈਂਡ ਕਰਨ ਦਾ ਮੌਕਾ ਮਿਲਿਆ ਸੀਗਾ। ਉੱਥੇ ਲੋਕਾਂ ਦਾ ਗੁੱਸਾ ਦੇਖਿਆ ਬਣਦਾ ਕਿ ਉੱਤੋਂ ਭਰੋਸੇ ਦਿੱਤੇ ਜਾਂਦੇ ਸੀਗੇ, ਪੁਲਿਸ ਕਹਿੰਦੀ ਸੀਗੀ ਕਿ ਅਸੀਂ ਆਹ ਚੀਜ਼ ਕਰਦੇ ਹਾਂ, ਤੁਸੀਂ ਸ਼ਿਕਾਇਤਾਂ ਕਰੋ, ਤੇ ਪ੍ਰਸ਼ਾਸਨ ਕਹਿੰਦਾ ਸੀਗਾ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਕੋਈ ਗੱਲ ਨਹੀਂ, ਡਰਨ ਘਬਰਾਉਣ ਦੀ ਲੋੜ ਨਹੀਂ ਆ।
ਹੂੰ ਹੂੰ
ਸਰਕਾਰ ਦੇ ਨੁਮਾਇੰਦੇ ਕਹਿੰਦੇ ਸੀ ਅਸੀਂ ਆਹ ਕਰ ਰਹੇ ਹਾਂ, ਉਹ ਕਰ ਰਹੇ, ਪਰ ਥੱਲਿਓਂ ਜਿਹੜੀਆਂ ਆਵਾਜ਼ਾਂ ਆਉਂਦੀਆਂ ਸੀ, ਜਿਹੜੇ ਸਵਾਲ ਉੱਠਦੇ ਸੀ, ਉਹਨਾਂ ਦੇ ਵਿੱਚੋਂ ਇਹੀ ਗੱਲ ਨਿਕਲ ਕੇ ਆਉਂਦੀ ਸੀ, ਨਹੀਂ ਭਰੋਸਾ ਨਹੀਂ ਆ, ਉਹ ਚੀਜ਼ਾਂ ਓਨੀਆਂ ਸਖਤ ਨਹੀਂ ਆ ਜਿਸ ਤਰੀਕੇ ਨਾਲ ਹੋਣੀਆਂ ਚਾਹੀਦੀਆਂ।
ਹੂੰ
ਲਾਅ ਨੂੰ ਥੋੜ੍ਹਾ ਜਿਹਾ ਸਖਤ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀਗੀਆਂ। ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਸਾਨੂੰ ਹੀ ਕਹਿ ਦਿੱਤਾ ਜਾਂਦਾ ਹੈ ਕਿ ਭਾਈ ਤੁਸੀਂ ਉਰਾਂ ਪਰਾਂ ਹੋ ਜਾਓ, ਜੇ ਕਿਤੇ ਕੋਈ ਥ੍ਰੈਟ ਆਉਂਦਾ ਨਾ ਤੇ ਇਹ ਨਹੀਂ ਕਿਹਾ ਜਾਂਦਾ ਕਿ ਠੀਕ ਹੈ ਭਾਈ ਤੁਸੀਂ ਸਾਨੂੰ ਨੰਬਰ ਦਿਓ, ਅਸੀਂ ਉਹਦੀ ਜਾਂਚ ਪੜਤਾਲ ਕਰਦੇ ਹਾਂ, ਅਸੀਂ ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ
ਇਹ ਕਹਿ ਦਿੱਤਾ ਜਾਂਦਾ ਚਾਰ ਦਿਨ ਆਪਣਾ ਨੰਬਰ ਬੰਦ ਰੱਖ ਲਓ, ਆਪਣੇ ਘਰ ਤੋਂ ਉਰੇ ਪਰੇ ਹੋ ਜਾਓ, ਤੁਸੀਂ ਕਿਸੇ ਜਨਤਕ ਸਮਾਗਮ ਦੇ ਵਿੱਚ ਸ਼ਾਮਲ ਨਾ ਹੋਵੋ।
ਹੂੰ
ਸਾਨੂੰ ਕਹਿ ਦਿੱਤਾ ਜਾਂਦਾ ਕਿ ਤੁਸੀਂ ਜਿਹੜੇ ਆ ਉਰੂਪੋਸ਼ ਹੋ ਜਾਓ। ਉੱਤੇ ਸਖਤ ਕਾਰਵਾਈ ਉਹਨਾਂ ਤੇ ਨਹੀਂ ਕੀਤੀ ਜਾਂਦੀ ਜਿਨ੍ਹਾਂ ਤੋਂ ਸਾਨੂੰ ਥ੍ਰੈਟ ਆਉਂਦਾ ਆ।
ਨਹੀਂ, ਐਕਚੁਅਲੀ ਇਹਦੇ 'ਚ ਪਤਾ ਕੀ ਹੈ ਜੀ, ਜਦੋਂ ਉਮੀਦਾਂ ਤੇ ਸਾਰਾ ਕੁਝ ਡਿਪੈਂਡ ਕਰਦਾ ਤੁਹਾਡੀਆਂ ਤੇ, ਵੀ ਤੁਸੀਂ ਨਾ ਪੁਲਿਸ ਤੋਂ ਉਮੀਦ ਕੀ ਕਰਦੇ ਹੋ।
ਹੂੰ
ਜਿਹੜੇ ਇਹ ਪੰਜਾਬੀ ਭਾਈਚਾਰੇ 'ਚ ਸਮੱਸਿਆ ਆਈ ਹੈ ਜੀ, ਇਹਦੇ 'ਚ ਨਾ ਜ਼ਿਆਦਾਤਰ ਪੰਜਾਬੀ ਭਾਈਚਾਰਾ ਉਹ ਹੈ ਜਿਨ੍ਹਾਂ ਨੇ ਪੰਜਾਬ ਪੁਲਿਸ ਦੀ ਵਰਕਿੰਗ ਦੇਖੀ ਹੈ।
ਜੀ।
ਉਹ ਪੰਜਾਬ ਪੁਲਿਸ ਵਾਂਗੂ ਹੀ ਜਿਹੜੀ ਕੈਨੇਡੀਅਨ ਪੁਲਿਸ ਹੈ ਉਹਦੇ ਤੋਂ ਉਮੀਦ ਕਰਦੇ ਨੇ ਵੀ ਵਾਰਦਾਤ ਹੋਈ, ਬੰਦੇ ਨੂੰ ਘੜੀਸ ਲਿਆ ਜਾ ਕੇ ਤੇ ਜਾ ਕੇ ਅੰਦਰ ਦਿੱਤਾ ਬੰਦਾ, ਤੇ ਉਹ ਬੰਦੇ ਨੂੰ ਪੰਜ ਚਾਰ ਮਹੀਨੇ ਅੰਦਰ ਦੀ ਹਵਾ ਲਵਾਈ, ਚਲਾਨ ਚਲੂਣ ਪੇਸ਼ ਕਰਦੇ ਜਦੋਂ ਨੂੰ ਉਦੋਂ ਨੂੰ ਸਾਲ ਛੇ ਮਹੀਨੇ ਲੰਘ ਜਾਂਦੇ ਨੇ।
ਹੂੰ ਹੂੰ ਜੀ।
ਚਲੋ ਚਾਹੇ ਬੰਦਾ ਪਹਿਲੀ ਪੇਸ਼ੀ ਦੀ ਜ਼ਮਾਨਤ ਲੈ ਜੇ, ਕੇਸ ਕੂਸ ਕਮਜ਼ੋਰ ਕਮਜ਼ੋਰ ਆਪਾਂ ਨੂੰ ਪਤਾ ਹੀ ਹੈ ਪੰਜਾਬ ਪੁਲਿਸ ਦੀ ਵਰਕਿੰਗ ਕਿਸ ਤਰ੍ਹਾਂ ਦੀ ਹੈ, ਪਰ ਉਰੇ ਵਾਲੀ ਪੁਲਿਸ ਦੀ ਵਰਕਿੰਗ ਬਿਲਕੁਲ ਡਿਫਰੈਂਟ ਹੈ।
ਹੂੰ ਹੂੰ
ਉਰੇ ਵਾਲੀ ਪੁਲਿਸ ਨੇ ਤਾਂ ਜਦੋਂ ਹੱਥ ਪਾਉਣਾ ਬੰਦੇ ਨੂੰ ਫਿਰ ਉਹ ਪੱਕੇ ਪੈਰੀ ਪਾਉਣਾ ਜੀ। ਉਹ ਐਂ ਤਾਂ ਹੈ ਨਹੀਂ ਵੀ ਉੱਥੇ ਵਾਲੀ ਪੁਲਿਸ ਵਾਂਗੂ ਵੀ ਐਵੀਡੈਂਸ ਬਾਅਦ 'ਚ ਇਕੱਠਾ ਕਰ ਲਾਂਗੇ ਭਾਈ, ਵੀ ਫਲਾਣੇ ਮੰਤਰੀ ਦਾ ਫੋਨ ਆ ਗਿਆ, ਫਲਾਣੇ ਐਮ ਐਲ ਏ ਦਾ ਫੋਨ ਆ ਗਿਆ, ਜਾਂ ਇਹਦਾ ਚਾਚਾ ਐਸ ਐਚ ਓ ਲੱਗਿਆ, ਇਹਦਾ ਮਾਮਾ ਡੀ ਐਸ ਪੀ ਹੈ, ਵੀ ਚੱਕ ਲੋ ਕੇਰਾਂ, ਹਨਾ।
ਹੂੰ ਜੀ।
ਸੋ ਇਹ ਮੈਨੂੰ ਲੱਗਦਾ ਵੀ ਉਮੀਦਾਂ ਲੋਕਾਂ ਦੀਆਂ ਵੀ ਖੈਰ ਸੱਚੀਆਂ ਨੇ। ਜਿਵੇਂ ਕੁਝ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਤੇ ਦੋ ਦੋ ਵਾਰ ਫਾਇਰਿੰਗ ਹੋ ਗਈ, ਜਿਨ੍ਹਾਂ ਦੇ ਦੋ ਦੋ ਵਾਰ ਘਰ ਤੇ ਫਾਇਰਿੰਗ ਹੋ ਗਈ।
ਹੂੰ
ਇੱਕ ਬੰਦੇ ਦੇ ਤਾਂ ਗੋਲੀ ਲੱਗੀ ਵੀ ਸੀ, ਹਾਲਾਂਕਿ ਉਹ ਬੰਦਾ ਘਰ ਦਾ ਮਾਲਕ ਨਹੀਂ ਸੀ, ਉਹ ਤਾਂ ਵਿਚਾਰਾ ਕੰਮ ਕਰਨ ਗਿਆ ਹੋਇਆ ਸੀ ਉੱਥੇ।
ਜੀ
ਸੋ ਦੋਨੋਂ ਚੀਜ਼ਾਂ ਨੇ ਜੀ। ਜੇ ਹੁਣ ਇੱਥੇ ਦੀ ਜਿਹੜੀ ਸਿਚੁਏਸ਼ਨ ਹੈ ਉਹ ਬਿਲਕੁਲ ਡਿਫਰੈਂਟ ਹੈ, ਜਿਹੜੀ ਸਾਡੀ ਮਤਲਬ ਕਿ ਮਾਤਰ ਭੂਮੀ ਹੈ, ਉੱਥੇ ਪੁਲਿਸ ਹੋਰ ਤਰੀਕੇ ਨਾਲ ਕੰਮ ਕਰਦੀ ਹੈ, ਉਰੇ ਦੀ ਪੁਲਿਸ ਦੀ ਵਰਕਿੰਗ ਹੋਰ ਹੈ।
ਹੂੰ
ਪਰ ਹਾਂ, ਇਹ ਜ਼ਰੂਰ ਹੈ ਵੀ ਉਰੇ ਵਾਲੀ ਪੁਲਿਸ ਪਹਿਲਾਂ ਨਾਲੋਂ ਕੁਛ ਤੇਜ਼ੀ ਕਰਦੀ ਹੁਣ ਲੱਗ ਰਹੀ ਹੈ, ਕਿਉਂਕਿ ਲੋਕਾਂ ਦਾ ਪ੍ਰੈਸ਼ਰ ਜਦੋਂ ਬਣਦਾ ਜੀ ਤਾਂ ਅਥਾਰਟੀਜ਼ ਨੂੰ ਫਿਰ ਉਹ ਗੱਲ ਸੁਣਨੀ ਓ ਪੈਂਦੀ ਹੈ।
ਜੀ ਹੂੰ ਬਿਲਕੁਲ, ਬਹੁਤ ਸਾਰੀਆਂ ਚੀਜ਼ਾਂ ਨੇ। ਅਜੇ ਤਾਂ ਇਹ ਵੀ ਉਲਾਮੇ ਦਿੱਤੇ ਜਾਂਦੇ ਆ ਕਿ ਅਜੇ ਜਿਹੜੇ ਆ ਇਮੀਗ੍ਰੈਂਟਸ ਨੂੰ ਨਿਸ਼ਾਨਾ ਬਣਾਇਆ ਜਾਂਦਾ ਆ, ਜਿੱਦਣ ਇੱਥੋਂ ਦੇ ਮੂਲ ਲੋਕਾਂ ਦੇ ਉੱਤੇ ਵੀ ਇਹ ਜਿਹੜਾ ਉਹ ਕਹਿ ਸਕਦੇ ਆ ਕਿ ਅਪਰਾਧ ਵਾਲੀ ਸਥਿਤੀ ਬਣ ਗਈ ਤਾਂ ਫਿਰ ਸ਼ਾਇਦ ਹੋਰ ਤਿੱਖਾਪਨ ਇਹਦੇ ਵਿੱਚ ਦੇਖਣ ਨੂੰ ਮਿਲ ਸਕਦਾ। ਪਰ ਅਪਰਾਧ ਅਪਰਾਧ ਹੈ, ਭਾਵੇਂ ਕਿਸੇ ਨਾਲ ਵੀ ਕੀਤਾ ਜਾਵੇ। ਹੁਣ ਘੱਟੋ ਘੱਟ ਚਰਚਾ ਅੱਗੇ ਤੁਰੀ ਆ, ਤੇ ਜੇ ਗੱਲ ਤੁਰੀ ਆ ਤੇ ਕਿਸੇ ਸਿਰੇ ਬੰਨੇ ਤੇ ਲਾਜ਼ਮੀ ਤੌਰ ਤੇ ਲੱਗੇਗੀ। ਸਖਤੀ ਕੀਤੀ ਜਾਂਦੀ ਹੈ, ਕਾਨੂੰਨਾਂ ਦੇ ਵਿੱਚ ਸੋਧ ਕੀਤੀ ਜਾਂਦੀ ਹੈ ਜਾਂ ਕੁਝ ਹੋਰ ਰਾਹ ਲੱਭੇ ਜਾਂਦੇ ਆ, ਕਿਉਂਕਿ ਜਿਹੜੇ ਅਪਰਾਧੀ ਨੇ ਉਹ ਵੀ ਜਾਣਦੇ ਨੇ ਕਿ ਇੱਥੇ ਦਾ ਸਿਸਟਮ ਕਿਵੇਂ ਕੰਮ ਕਰਦਾ ਹੈ, ਕਿਹੜੀ ਉਹਨਾਂ ਲਈ ਲੂਪ ਹੋਲਸ ਹੈਗੇ ਨੇ ਜਿਹਦੇ ਚੋਂ ਬਚ ਕੇ ਉਹ ਨਿਕਲ ਸਕਦੇ ਨੇ। ਔਰ ਦਰਸ਼ਕੋ, ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ TV punjab.